ਇਹ ਮੌਜੂਦਾ ਸਰਪੰਚ ਗੁਰਜੀਤ ਸਿੰਘ ਇਲੀਅਸ ਭੂਰਾ ਫੌਜੀ, ਇਹਨਾਂ ਦੇ ਖਿਲਾਫ ਐਨ ਡੀ ਪੀ ਐਸ ਦੇ ਮੁਕੱਦਮੇ ਦਰਜ ਸੀਗੇ। ਇਹਨਾਂ ਦਾ ਜੋ ਕੰਪੀਟੈਂਟ ਅਥਾਰਟੀ ਤੋਂ ਪ੍ਰਾਪਰਟੀ ਫਰੀਜ਼ਿੰਗ ਦੇ ਆਰਡਰਸ ਸੀਗੇ, ਉਹ ਇਹਨਾਂ ਨੂੰ ਵੈਸੇ ਵੀ ਡਾਕ ਰਾਹੀਂ ਡਿਲੀਵਰ ਹੋ ਚੁੱਕੇ ਨੇ ਤੇ ਉਹਦਾ ਜਿਹੜਾ ਬਣਦੀ ਪ੍ਰੋਸੈਸ ਹੈ ਇਹਨਾਂ ਦੇ ਇੱਥੇ ਡਿਸਪਲੇ ਕਰਨਾ ਸੀ। ਉਹਦੇ ਲਈ ਮੈਂ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਆਏ ਹਾਂ ਤੇ ਉਹ ਆਰਡਰਸ ਇੱਥੇ ਚਿਪਕਾਏ ਅਸੀਂ। ਨਹੀਂ, ਇਹਦੇ 'ਚ ਇਹਨਾਂ ਦੇ ਨਾ ਸਤਾਈ ਕਨਾਲ ਜ਼ਮੀਨ ਦੇ ਆਰਡਰਸ ਨੇ, ਠੀਕ ਹੈ। ਇਹਨਾਂ ਦੇ ਅਕਾਊਂਟਸ ਜਿਹੜੇ ਇਹਨਾਂ ਦੇ ਤੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਅਕਾਊਂਟਸ ਨੇ, ਉਹ ਉਹ ਅਕਾਊਂਟ ਵੀ ਫਰੀਜ਼ ਹੋਏ ਨੇ, ਠੀਕ ਹੈ ਜੀ। ਤੇ ਹਾਂਜੀ, ਹਾਂ, ਟਰੈਕਟਰ ਤੇ ਅਕਾਊਂਟਸ ਤੇ ਪ੍ਰਾਪਰਟੀ ਸਤਾਈ ਕਨਾਲ, ਇਹ ਸਾਰੇ ਦੇ ਫਰੀਜ਼ਿੰਗ ਆਰਡਰਸ ਨੇ। ਤੇ ਦੂਸਰਾ ਮੈਂ ਦੱਸਣਾ ਚਾਹ ਰਿਹਾ ਵੀ ਇਹਦੀ ਬੜੀ ਸਖਤ ਸੰਕੇਤ ਦੇਣਾ ਚਾਹੁੰਦੇ ਹਾਂ ਕਿ ਪਿਛਲੇ ਸਾਲ ਦੇ ਵਿੱਚ ਚੌਵੀ ਚ ਅਸੀਂ ਬਾਰਾਂ ਕੇਸ ਤਿਆਰ ਕਰਕੇ ਭੇਜੇ ਸੀ। ਬਾਰਾਂ ਦੇ ਵਿੱਚੋਂ ਸਾਡੇ ਨੌਂ ਦੇ ਆਰਡਰਸ ਆ ਗਏ ਸੀਗੇ, ਤਿੰਨ ਪ੍ਰੋਸੈਸ 'ਚ ਨੇ। ਤੇ ਇਹ ਕੇਸ ਤਾਂ ਅਸੀਂ ਜਨਵਰੀ ਮਹੀਨੇ 'ਚ ਭੇਜਿਆ ਸੀਗਾ ਤੇ ਵਿਦਇਨ ਟਵੰਟੀ ਡੇਜ਼ ਵੀ ਇਹ ਕੇਸ ਫਰੀਜ਼ਿੰਗ ਆਰਡਰਸ ਹੋ ਕੇ ਆ ਗਏ ਉੱਥੋਂ। ਤੇ ਦੂਸਰਾ ਇੱਕ ਹੋਰ ਗੱਲ ਮੈਂ ਦੱਸਣੀ ਚਾਹੁੰਦਾ ਕਿ ਪਿਛਲੇ ਇੱਕ ਮਹੀਨੇ ਦੇ ਵਿੱਚ ਵਿੱਚ ਸਾਡਾ ਜਿਹੜਾ ਰਵੱਈਆ ਐਨ ਡੀ ਪੀ ਐਸ ਜਿਹੜੇ ਸਮਗਲਰਸ ਨੇ ਉਹਨਾਂ ਦੇ ਖਿਲਾਫ, ਇੱਕ ਮਹੀਨੇ 'ਚ ਅਸੀਂ ਸਤਾਈ ਮੁਕੱਦਮੇ ਦਰਜ ਕੀਤੇ ਨੇ। ਜਿੱਦਣ ਤੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲੀ ਹੈ, ਉਦਣ ਤੋਂ ਲੈ ਕੇ ਅੱਜ ਤੱਕ ਅਸੀਂ ਸੋਲਾਂ ਮੁਕੱਦਮੇ ਦਰਜ ਕਰ ਚੁੱਕੇ ਹਾਂ, ਜਿਹਦੇ ਵਿੱਚ ਚਾਰ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਵੀ ਨੇ। ਸੋ ਸਾਰੇ ਇਹੋ ਜਿਹੇ ਸਮਗਲਰਸ ਨੂੰ ਅਸੀਂ ਵਾਰਨ ਕਰਨਾ ਚਾਹੁੰਦੇ ਹਾਂ ਵੀ ਬਾਜ ਆ ਜਾਣ। ਪੁਲਿਸ ਦਾ ਰਵੱਈਆ ਸ਼ੁਰੂ ਤੋਂ ਸਖਤ ਸੀਗਾ ਤੇ ਹੁਣ ਹੋਰ ਜ਼ਿਆਦਾ ਗਵਰਨਮੈਂਟ ਇਸ ਗੱਲ ਤੇ ਧਿਆਨ ਦੇ ਰਹੀ ਹੈ ਤੇ ਬੜੀ ਸਖਤੀ ਨਾਲ ਨਜਿੱਠਿਆ ਜਾਊਗਾ ਸਭ ਨੂੰ।
ਗੁਰਜੀਤ ਸਿੰਘ ਦੇ ਖਿਲਾਫ ਕਿੰਨੇ ਪਰਚੇ ਦਰਜ ਹੈ ਅ, ਜਿਹੜਾ ਮਾਮਲੇ ਦੇ ਵਿੱਚ ਇਹਨਾਂ ਦੀ ਫਰੀਜ਼ ਹੋਈ ਹੈ?
ਤਿੰਨ ਮੁਕੱਦਮੇ ਦਰਜ ਨੇ।
ਐਨਡੀਪੀਐਸ ਦੇ ਜੀ?
ਹਾਂਜੀ।
ਸਰ, ਇਹ ਜਿਹੜੀ ਇਹ ਪ੍ਰਾਪਰਟੀ ਸੀਲ ਫਰਿਜ ਕੀਤੀ ਗਈ ਹੈ, ਇਹਦੇ ਸੰਬੰਧ ਵਿੱਚ ਦੱਸਿਆ ਜਾ ਰਿਹਾ ਵੀ ਇਹਨਾਂ ਨੇ ਲੋਨ ਲੈ ਕੇ ਵੀ ਬਣਾਈ ਹੈ ਇਸ ਜ਼ਮੀਨ।
ਸਰ, ਉਹਦੀ ਜੋ ਇਹਨਾਂ ਨੇ ਆਪਣੇ ਇਸ ਗੱਲ ਬਾਰੇ ਕਹਿਣਾ, ਉਹਨੂੰ ਕੰਟੈਸਟ ਕਰ ਲੈਣਗੇ ਜਿੱਥੇ ਵੀ ਕਰਨਾ, ਕੋਰਟ 'ਚ ਜਾਂ ਜਿੱਥੇ ਵੀ ਕੰਪੀਟੈਂਟ, ਹਾਂ, ਜਿੱਥੇ ਵੀ, ਹਾਂ, ਉਹ ਇਹਨਾਂ ਦਾ ਰਾਈਟ ਜੋ ਹੈ ਆਪਣਾ ਅਵੇਲ ਕਰਨਗੇ।
ਅਪੀਲ ਕਰ ਸਕਦੇ ਹੈ।
ਸਰ, ਇਹਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਵੀ ਅਕਾਊਂਟ ਫਰੀਜ਼ ਹੋਏ ਤੇ ਇੱਕ ਟਾਈਲਸ ਫੈਕਟਰੀ ਵੀ ਹੈ।
ਹਾਂਜੀ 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 ਬਿਲਕੁਲ, ਪਰਿਵਾਰਕ ਮੈਂਬਰਾਂ ਦੇ ਵੀ ਅਕਾਊਂਟ ਫਰੀਜ਼ ਹੋਏ ਨੇ।
ਤੇ ਇੱਕ ਜਿਹੜੀ ਨਵੀਂ ਮੁਹਿੰਮ ਸ਼ੁਰੂ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਅ, ਪੰਜਾਬ ਸਰਕਾਰ ਦੀ, ਉਹਦੇ ਤਹਿਤ ਵੀ ਕੋਈ ਕਾਰਵਾਈ ਜਿਹੜੀ ਹੈ ਲਗਾਤਾਰ ਆਪਣੇ ਜ਼ਿਲ੍ਹੇ ਦੇ ਵਿੱਚ?
ਹਾਂਜੀ, ਉਹਦੇ 'ਚ ਮੈਂ ਤੁਹਾਨੂੰ ਦੱਸ ਰਿਹਾ ਕਿ ਵੈਸੇ ਉਹ ਜਿੱਦਣ ਤੋਂ ਸ਼ੁਰੂ ਹੋਈ ਹੈ ਉਸ ਦਿਨ ਤੋਂ ਪਹਿਲਾਂ, ਮਤਲਬ ਪਿਛਲੇ ਮਹੀਨੇ 'ਚ ਅਸੀਂ ਸਤਾਈ ਮੁਕੱਦਮੇ ਦਰਜ ਕਰ ਚੁੱਕੇ ਹਾਂ, ਲੇਕਿਨ ਉਸ ਦਿਨ ਤੋਂ ਤੇਈ ਫੈਬਰੂਅਰੀ ਤੋਂ ਹੁਣ ਤੱਕ ਸੋਲਾਂ ਮੁਕੱਦਮੇ ਦਰਜ ਕੀਤੇ ਨੇ, ਜਿਹਦੇ ਚੋਂ ਚਾਰ ਮੁਕੱਦਮੇ ਕਮਰਸ਼ੀਅਲ ਕੁਆਂਟੀਟੀ ਦੇ ਦਰਜ ਕੀਤੇ ਨੇ।
ਇੱਕ ਇਹ ਮੁਹਿੰਮ ਚੱਲ ਪਈ ਸਰ, ਜਿਵੇਂ ਅਕਸਰ ਹੁੰਦਾ ਹੈਗਾ ਕਿ ਜਦੋਂ ਕਿਤੇ ਕੋਈ ਨਸ਼ਾ, ਪੁਲਿਸ ਕਹਿੰਦੀ ਹੈ ਕਿ ਸਾਡੇ ਕੋਲ ਦੱਸੀ ਜਾਵੇ ਕੋਈ ਉਹ ਨਹੀਂ, ਪਰ ਲੋਕਾਂ ਦੇ ਵਿੱਚ ਡਰ ਹੁੰਦਾ ਹੈਗਾ ਵੀ ਜਿਹੜਾ ਨਾਂ ਸਾਹਮਣੇ ਆ ਜਾਂਦਾ, ਮਤਲਬ ਕਿਸੇ ਵੀ ਤਰ੍ਹਾਂ ਦਾ ਕਿਸੇ ਨਸ਼ੇ ਦਾ ਜਾਂ ਸਮਗਲਰ ਦਾ ਨਾਂ ਸਾਹਮਣੇ ਲਿਆਉਣ ਤੋਂ ਲੋਕਾਂ ਦੇ ਵਿੱਚ ਬੜੀ ਝਿਜਕ ਹੈਗੀ।
ਨਹੀਂ, ਵੇਖੋ, ਉਹ ਚੰਗਾ ਪੁਲਿਸ ਅਫਸਰ ਨਹੀਂ ਗਾ ਜਿਹੜਾ ਕਿਸੇ ਦੀ ਇਨਫੋਰਮੇਸ਼ਨ ਐਵੇਂ ਦੀ ਲੀਕ ਕਰਦਾ। ਹਮੇਸ਼ਾ ਪੁਲਿਸ ਦਾ ਫਰਜ਼ ਬਣਦਾ ਕਿ ਆਪਣੇ ਇਨਫੋਰਮਰ ਦਾ ਨਾਂ ਨਹੀਂ ਦੱਸਣਾ ਚਾਹੀਦਾ ਤੇ ਲੋਕਾਂ ਨੂੰ ਖੁੱਲ੍ਹ ਕੇ ਸਾਹਮਣੇ ਆਉਣਾ ਚਾਹੀਦਾ। ਤੇ ਜਿੰਨਾ ਚਿਰ ਹੁਣ ਲੋਕਾਂ ਦਾ ਸਹਿਯੋਗ ਨਹੀਂ ਤਾਂ ਹੀ ਸ਼ਾਇਦ ਹੁਣ ਜੇ ਲੋਕ ਵੱਧ ਚੜ੍ਹ ਕੇ ਇਹਦੇ 'ਚ ਇਨਫੋਰਮੇਸ਼ਨ ਦੇਣਗੇ ਤਾਂ ਇਸ ਗੱਲ 'ਤੇ ਠੱਲ ਵੀ ਪੈ ਜੂਗੀ। ਬੜੀ ਕੌਨਫੀਡੈਂਟ ਹਾਂ ਅਸੀਂ ਇਸ ਗੱਲ 'ਚ।
Thank you.